ਯਾਰ ਉਧਰੋਂ ਸਾਡੀ ਭੈਣ ਦਾ ਵਿਆਹ ਰੱਖਿਆ ਸੀਗਾ ਜੀ, ਮੈਂ ਤੇ ਮੇਰੀ ਮਾਤਾ ਕਢਵਾ ਕੇ ਲੱਗੇ ਆਉਂਦੇ।
ਹੂੰ ਜੀ।
ਉਹਨਾਂ ਨੇ ਉਦੋਂ ਪਤਾ ਲੱਗਿਆ ਜਦੋਂ ਮੇਰੀ ਕੰਨ ਪੜੱਪੀ ਤੇ ਰੱਖਤਾ ਤੇ ਮਾਤਾ ਦੇ ਵੀ ਰੱਖਤਾ ਜੀ।
ਅੱਛਾ।
ਠੀਕ ਹੈ ਜੀ, ਪੱਚੀ ਹਜ਼ਾਰ ਮਾਤਾ ਤੋਂ ਖੋਇਆ ਤੇ ਲੈ ਗਏ।
ਜੀ।
ਇਹ ਇਹ ਪ੍ਰਤਾਪ ਦਾ ਜੀ ਬੇੜਾ ਗਰਕ ਹੋਈ ਜਾਂਦਾ ਹੈ, ਜਿਵੇਂ ਜਿਵੇਂ ਮਤਲਬ ਕਿ ਕਹਿਣ ਦਾ ਮਤਲਬ ਕਿ ਨਸ਼ਾ ਵੀ ਵਧੀ ਜਾਂਦਾ ਹੈ ਤੇ ਆਹ ਜਿਹੜੀਆਂ ਦਰਖਾਸਤਾਂ ਦਿੰਦੇ ਆ ਸੁਣਾਈ ਨਹੀਂ ਹੁੰਦੀ ਤੇ ਬਸ ਚੋਰ ਚਵੱਕੀ ਵਧੀ ਜਾਂਦੀ ਹੈ ਜੀ।
ਹੂੰ ਹੂੰ।
ਹੁਣ ਤਾਂ ਇਹੋ ਜਿਹਾ ਸਮਾਂ ਆ ਜਾਣਾ ਕਿ ਰਾਤ ਤੱਕ ਇਹ ਲੋਕ ਡਰਦੇ ਕੀ ਨਿਕਲਦੇ, ਹੁਣ ਦਿਨੇ ਵੀ ਲੋਕਾਂ ਨੂੰ ਡਰ ਪੈ ਜਾਣਾ, ਲੋਕਾਂ ਨੇ ਦਿਨੇ ਹੁਣ।
ਪੰਦਰਾਂ ਸਾਲ ਦੀ ਲੋਕੀ ਕਾਰਵਾਈ ਤਾਂ ਕਰ ਸਕਦੇ ਨਾ, ਪਰ ਪੁਲਿਸ ਨੇ ਆਪਣੇ ਪਾਲਿਸੀ ਮੁਤਾਬਕ ਇਹਨਾਂ ਦੀ ਕੀ ਹੱਕ ਰਸੀ ਕਰਵਾਈ ਆ? ਇੱਥੇ ਸੜਕ ਤੇ ਧੁੱਪੇ ਖੜਨ ਦਾ ਸਾਡਾ ਤਾਂ
ਨਹੀਂ ਨਹੀਂ, ਕੀ ਮਤਲਬ ਵੀ ਕਿਹਦੀ ਕਰਦੀ ਏ?
ਸਾਡੇ ਇੰਨੀਆਂ ਇੰਨੀਆਂ ਦਰਖਾਸਤ
ਫਿਰ ਤਾਂ ਦੋ ਤਰਫਾ ਹੋਊਗੀ ਕਾਰਵਾਈ।
ਦੋ ਦੋ ਤਰਫਾ ਅਸੀਂ ਕਿਦੋਂ ਕਹਿੰਦੇ ਇੱਕ ਤਰਫੇ ਕਰਾ ਦਿਓ ਤੁਸੀਂ, ਕਿਉਂ ਨਹੀਂ ਕਰਦੇ?
ਦੋ ਤਰਫਾ, ਇੱਕ ਤਰਫਾ ਕਰ ਦਿਓ ਸੱਤ
ਉਹ ਤਾਂ
ਤੁਸੀਂ ਜੁੜ ਚੁੱਕੇ ਹੋ Lokan Di Awaaz Tv channel ਤੇ। ਮੈਂ ਨਿਸ਼ਾਨ ਸਿੰਘ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਖਾਈ ਬੱਸ ਸਟੈਂਡ ਦੇ ਉੱਪਰ ਹਾਈਵੇ ਦੇ ਬਿਲਕੁਲ ਲੋਕ ਬੈਠੇ ਹੋਏ ਨੇ, ਕਹਿੰਦੇ ਨੇ ਵੀ ਦਿਨ ਦਿਹਾੜੇ ਵੀ ਗੁੰਡਾਗਰਦੀ ਹੁੰਦੀ ਹੈ, ਸਾਡੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, ਹੋਰ ਵੀ ਇਹਨਾਂ ਦੀ ਜਿਹੜੀਆਂ ਤਕਲੀਫਾਂ
ਨਹੀਂ ਨਹੀਂ ਨਹੀਂ, ਪਰਚੇ ਦੇ ਵਿੱਚ ਜੇ ਸ਼ਾਮਲ ਹੋਇਆ ਕੋਰਟ ਦੇ ਥਰੂ ਮਿਲੇਗੀ, ਕੋਈ ਔਖਾ ਨਹੀਂ ਹੈ। ਪਰ ਮੋਟਰਸਾਈਕਲ ਦੱਸਣ ਤਾਂ ਸਹੀ,
ਪਰਚੇ ਚ ਪਾਇਆ ਨਹੀਂ ਨਾ।
ਹੈਗੀਆਂ ਨੇ।
ਤੁਸੀਂ ਥਾਣੇ ਦੇ ਵਿੱਚ ਗਏ, ਤੁਹਾਨੂੰ ਮੋਟਰਸਾਈਕਲ ਮਿਲਿਆ?
ਇਹਨਾਂ ਨੇ ਹਾਈਵੇ ਬੰਦ ਕੀਤਾ। ਸੋ ਆਓ ਗੱਲਬਾਤ ਸੁਣਦੇ ਹਾਂ ਇੱਥੋਂ ਦੇ
ਨਹੀਂ, ਉਹ
ਕੀ ਕਿਹਾ ਗਿਆ? ਮੋਟਰਸਾਈਕਲ ਹੈ ਹੀ ਨਹੀਂ।
ਲੋਕਾਂ ਦੀ।
ਮੁਨਸ਼ੀ ਮੁਨਸ਼ੀ ਕਹਿੰਦਾ ਜੀ ਇਹ ਕੋਈ ਚਲਾ ਰਿਹਾ ਬੰਦਾ ਮੋਟਰਸਾਈਕਲ, ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ ਜੀ ਕਿਵੇਂ ਹੋਇਆ ਜੀ।
ਇਹ ਕਿਵੇਂ ਹੋ ਸਕਦਾ? ਇਹ ਹੁਣ ਮੁਨਸ਼ੀ ਦਾ ਨਾਂ ਪਤਾ?
ਉਹ ਮੁ- ਸਦਰ ਥਾਣੇ, ਹਾਂਜੀ, ਸਦਰ ਥਾਣੇ ਵਾਲਾ ਮੁਨਸ਼ੀ ਜੀ।
ਮੈਂ ਮੇਰੇ ਨਾਲ ਜਾਏਗਾ ਹੁਣੇ ਗੱਡੀ 'ਚ? ਨਹੀਂ ਨਹੀਂ, ਨਾਲ ਜਾਏਗਾ ਜਿਹੜੇ ਮੁਨਸ਼ੀ ਨੇ ਤੈਨੂੰ ਕਿਹਾ।
ਜੀ ਜੀ ਆਹ ਟਾਈਮ ਦਾ ਪ੍ਰਧਾਨ ਜੀ ਨਾਲ ਗਏ ਨੇ ਸਾਡੇ।
ਜਨਾਬ, ਅਸੀਂ ਟਾਈਮ ਰੱਖਣਾ ਇੱਥੋਂ ਜਾ ਕੇ ਰੱਖਾਂਗੇ ਟਾਈਮ ਆਪਾਂ ਉੱਥੇ।
ਤੂੰ ਯਾਰ ਮੇਰੀ ਗੱਲ ਸੁਣ, ਇਹ ਕਹਿੰਦਾ ਨਾ ਵੀ ਮੈਨੂੰ ਮੁਨਸ਼ੀ ਨੇ ਕਿਹਾ ਮੋਟਰਸਾਈਕਲ ਕੋਈ ਚਲਾ ਰਿਹਾ, ਤੇ ਮੈਨੂੰ ਦੱਸੂਗਾ ਜਾ ਕੇ ਵੀ ਆਹ ਮੁਨਸ਼ੀ ਨੇ ਕਿਹਾ।
ਹਾਂਜੀ ਹਾਂ ਹਾਂਜੀ, ਦੱਸਾਂਗੇ ਜੀ।
ਬਸ ਠੀਕ ਹੈ, ਗੱਲ ਮੁੱਕਦੀ।
ਹਾਂਜੀ ਬਾਬਾ
ਚਲੋ
ਚਲੋ ਹੋਰ ਦੱਸ।
ਜੀ, ਤੁਸੀਂ ਪਾਸੇ ਹੋ ਜਾਓ।
ਬਾਬਾ ਜੀ, ਰੁਕ ਜਾਓ ਹੁਣ ਤੁਸੀਂ।
ਹਾਂ ਵੀ ਸੂਬਾ ਸਿੰਘ, ਉਹ ਕੁੜੀ ਕਿੱਥੇ ਆ? ਮਖਤਿਆਰਪੁਰ। ਤੁਸੀਂ ਜੰਮੇ ਕਿੱਥੇ ਸੀਗੇ?
ਇਹ ਰੱਖੋ ਜੀ, ਇਹਦਾ ਪਤਾ ਕਰੋ ਜੇ ਤਾਂ
ਜੰਮੇ ਕਿੱਥੇ ਸੀਗੇ?
ਮੈਨੂੰ ਪਤਾ ਮੈਨੂੰ ਪਤਾ ਮੈਂ ਇਹਨੂੰ
ਕਿਸੇ ਮੁਲਾਜ਼ਮ ਨੇ ਕਿਹਾ।
ਸਰ ਇੱਕ ਲੈ ਲਓ ਸਾਰੀਆਂ ਨਾਲ।
ਦੋ ਸਾਲ ਪਹਿਲਾਂ ਬਾਈ ਦਾ ਮੁਕੱਦਮਾ ਸੀ, ਕਹਿੰਦੇ ਵੀ ਉਦੋਂ ਜਦੋਂ ਫੜ ਕੇ ਲਿਆਂਦਾ ਸੀਗਾ, ਉਹਦਾ ਮੋਟਰਸਾਈਕਲ ਵੀ ਲੈ ਜਾਂਦਾ ਸੀ, ਬਟ ਆਂਦੇ ਨਹੀਂ ਪਾਇਆ ਨਹੀਂ ਮੁਕੱਦਮੇ। ਮੈਂ ਕਿਹਾ ਵੀ ਚੱਲ ਫਿਰ ਵੀ ਅਸੀਂ ਜੇ ਨਹੀਂ ਪਾਇਆ, ਸਾਡਾ ਸਾਰਾ ਥਾਣਾ ਥੋੜਾ ਜਿਹਾ ਤੁਸੀਂ ਵੇਖ ਲਓ ਕਿਹੜੇ ਖਾਤੇ 'ਚ ਆ, ਬਟ ਇਹਨਾਂ ਨੇ ਵੇਖਿਆ ਕਿਤੇ
ਆ ਜਾਓ ਜੀ, ਆ ਜਾਓ।
ਚਲੋ ਮੁਨਸ਼ੀ ਹੁਣ ਜਾ ਕੇ ਦੱਸੂਗਾ ਨਾ ਜਿਹਨੇ ਕਿਹਾ ਤੈਨੂੰ।
ਉਹ ਵੀ ਆਪਾਂ ਕਨਫਰਮ ਕਰ ਲਾਂਗੇ ਵੀ ਕਿਹਦੇ ਕੋਲ ਕਿਵੇਂ ਸੀ।
ਤੇ ਸਰ ਦਰਖਾਸਤਾਂ ਗਈਆਂ ਤੁਹਾਡੇ ਕੋਲ ਪਹੁੰਚੀਆਂ ਜੀ।
ਮੈਂ ਕਿਹਾ ਹੁਣ ਦਰਖਾਸਤਾਂ ਦੀ ਤਾਂ ਗੱਲ ਹੀ ਛੱਡ ਦੇ, ਤਾਂ ਕਾਗਜ਼ ਹੈ, ਆਪਾਂ ਤਾਂ ਬੰਦੇ ਦੇ ਬੰਦੇ ਰੂਬਰੂ ਕਰਨਾ ਤੈਨੂੰ ਵੀ ਆਹ ਬੈਠਾ ਜੀ, ਇਹਨੇ ਮੈਨੂੰ ਕਿਹਾ।
ਜੀ ਜੀ ਠੀਕ ਹੈ ਜੀ।
ਚਲੋ ਇਹ ਡਬਲ ਆ, ਸਿੰਗਲ ਇੱਕ ਉਹਨਾਂ ਨੂੰ ਰਿਕਾਰਡ
ਠੀਕ ਹੈ, ਉਹ ਜਿਹੜੀ ਗੱਲ ਸੱਚ ਹੈ, ਸੱਚ ਹੈ।
ਆ ਲਓ, ਆ ਲੈ, ਆ ਲੈ, ਆ ਲੈ,
ਰੂਮ ਤੇ ਦੇ ਦਿਓ।
ਦੋ ਹਜ਼ਾਰ ਬਾਈ ਦਾ ਮੁਕੱਦਮਾ ਤੇਰਾ ਇਹ।
ਹਾਂਜੀ ਹਾਂਜੀ, ਦੋ ਹਜ਼ਾਰ ਬਾਈ ਦਾ ਜੀ।
ਕੋਈ ਨਹੀਂ ਵੇਖ। ਆ ਲਓ। ਹਾਂ, ਅੱਗੇ ਆਓ। ਹਾਂਜੀ, ਹੋਰ
ਹਾਂਜੀ,
ਸਰ ਜੀ, ਮੇਰਾ ਪਲਾਟ ਦਾ ਰੌਲਾ ਹੈ। ਮੇਰਾ ਜਨਮ ਉਸੇ ਪਲਾਟ ਦੇ ਵਿੱਚ ਹੀ ਹੋਇਆ। ਮੇਰੇ ਡੈਡੀ ਦਾ ਨਾਮ ਸੀ। ਉਹਨੇ ਆਪਦੇ ਪੰਜਾਂ ਪੁੱਤਾਂ ਨੂੰ ਪਲਾਟ ਦੇ ਕੇ ਛੇਵਾਂ ਹਿੱਸਾ ਜਿਹੜਾ ਉਹਦਾ ਆਪਦਾ ਹੋਇਆ ਸੀ, ਉਹ ਸਾਡੇ ਕੋਲੋਂ ਤਿੰਨ ਕਨਾਲ ਸੀ। ਉਹ ਸਰ ਜੀ ਸਾਡਾ ਸਾਰਾ ਉੱਥੇ ਰਹਿਣ ਬਹਿਣ ਮੇਰਾ ਉੱਥੇ ਹੀ ਦੂਜਾ ਬਣ ਕੇ ਸਾਂ ਬਾਬਾ ਆਨੰਦ ਤੋਂ ਰੱਖ ਕੇ ਸਾਡੀ ਉਦੋਂ ਤਰੀਕ ਸੀ ਤੇ ਤਰੀਕ ਤੇ ਅਸੀਂ ਗਏ, ਮਿੱਟੀ ਪਾ ਨਹੀਂ ਸਕਦੇ ਸਾਂ। ਉਹਨਾਂ ਧੱਕੇ ਨਾਲ
ਇੱਥੇ ਕੀ
ਮਿੱਟੀ ਪਾ ਦਿੱਤੀ। ਸਾਡਾ ਪਾਣੀ ਦਾ ਨਿਕਾਸ ਮੇਰੇ ਪਲਾਟ ਦੇ ਵਿੱਚ ਸੀ। ਉਹ ਹੁਣ ਪਾਣੀ ਦਾ ਨਿਕਾਸ ਵੀ ਸਰ ਜੀ ਬੰਦ ਕਰਤਾ। ਤੁਸੀਂ ਜਾ ਕੇ ਵੇਖ ਸਕਦੇ ਹੋ ਮੇਰੀਆਂ ਨੂੰਹਾਂ ਦੇ ਬੈੱਡ।
ਇਹ ਕਿੱਥੇ ਤਰੀਕ ਸੀ ਤੁਹਾਡੀ? ਇੱਕ ਮਿੰਟ ਖੜ ਜਾਊਂਗਾ, ਕੋਈ ਨਹੀਂ। ਕਿੱਥੇ ਤਰੀਕ ਸੀ?
ਡੀਸੀ ਦਫ਼ਤਰ ਸੀ।
ਇੱਕ ਮਿੰਟ, ਇੱਕ ਮਿੰਟ, ਡੀਸੀ ਦਫ਼ਤਰ।
ਇੱਕ ਸੌ ਉੱਨੀ ਕਮਰਾ ਸੀ, ਇੱਕ ਸੌ ਉੱਨੀ ਕਮਰਾ ਸੀ।
ਹਾਂ, ਆਪ ਜੀ ਦੇ ਦਫ਼ਤਰ ਦੀ ਹੈ।
ਹਾਂ ਜੀ, ਦਫ਼ਤਰ
ਡੀਐਸਪੀ ਸਾਹਿਬ ਦਾ ਸੀ, ਡੀਸੀ ਦਾ ਨਹੀਂ ਸੀਗਾ।
ਡੀ।
ਇਹ ਡੀਐਸਪੀ ਸਾਹਿਬ ਨੇ।
ਚਲੋ ਅੱਛਾ,
ਤੇ ਉੱਥੇ ਅਸੀਂ ਤਰੀਕ ਤੋਂ ਸਰ ਜੀ ਆ ਨਹੀਂ ਸਕੇ ਤੇ ਇਹਨਾਂ ਮਗਰੋਂ ਵੀ ਮਿੱਟੀ ਪਾ ਦਿੱਤੀ। ਸਾਡਾ ਸਮਾਨ ਵੀ ਉੱਥੇ ਪਿਆ ਸੀ, ਕੈਂਚੀ ਪਾਣੀ ਵਾਲੀ ਪਈ ਸੀ, ਉਹ ਵੀ ਇਹਨਾਂ ਤੋੜ ਦਿੱਤੀ। ਹੁਣ ਸਰ ਜੀ ਪਰਸੋਂ ਪਲਾਸ਼ ਵਾਲੀ ਪੈਪ ਅਸੀਂ ਪਲਾਸ਼ ਬਣਾਉਣ ਲੱਗੇ, ਪਰਸੋਂ ਇਹਨੇ ਪਲੈਟ।
ਕੌਣ ਨੇ ਤੁਹਾਡੇ ਕੀ ਲੱਗਦੇ ਨੇ ਜਿਨ੍ਹਾਂ ਨੇ ਕਰਿਆ?
ਹਾਂਜੀ,
ਤੁਹਾਡੇ ਕੀ ਲੱਗਦੇ ਨੇ?
ਸਾਡੇ ਕੁਛ ਵੀ ਨਹੀਂ ਲੱਗਦੇ, ਉਹ ਜ਼ਿਮੀਂਦਾਰ ਨੇ।
ਨਹੀਂ ਨਹੀਂ, ਤੁਹਾਡੇ ਘਰ ਦੇ ਨਾਲ ਘਰ ਹੈ
ਹਾਂ, ਘਰ ਦੇ ਘਰ ਨਾਲ ਹੀ ਘਰ। ਪਹਿਲਾਂ ਤਾਂ ਜੀ ਪਿੰਡ 'ਚ ਰਹਿੰਦੇ ਸੀ ਤੇ ਹੁਣ ਇਹਨਾਂ ਨੂੰ ਹੋ ਗਏ ਨੇ ਦਸ ਬਾਰਾਂ।
ਤੂੰ ਵੈਰੀਫਾਈ ਕਰ ਲਓ।
ਉਹ ਦੇਖ ਆਏ ਸਰ, ਇਹਨਾਂ ਦੇ ਘਰ ਦੇ ਨਾਲ ਪਲਾਟ ਆ, ਉੱਥੇ ਉਹਦਾ ਸਮਾਨ ਸਮੂਨ ਰੱਖੀ ਬੈਠਾ, ਸਾਰਾ ਭਰਤੀ ਭੁਰਤੀ ਪਾਈ ਹੋਈ ਆ।
ਹਾਂ, ਪਿੰਡ 'ਚ ਰਹਿੰਦੇ ਸੀ, ਹੁਣ ਉੱਧਰ ਜਾ ਕੇ। ਹਾਂ,
ਕੋਰਟ 'ਚ ਇਹਨਾਂ ਨੇ ਕੇਸ ਕੀਤਾ ਸੀ, ਕੋਰਟ ਕੇਸ ਜਿਹੜਾ ਸੀ ਇਹਨਾਂ ਦੇ ਹੱਕ 'ਚ ਨਹੀਂ ਹੋਇਆ, ਉਹ ਲਾਲ ਲਕੀਰ ਦੇ ਅੰਦਰ ਜਗ੍ਹਾ।
ਕੋਰਟ 'ਚ ਤੁਹਾਡੇ ਹੱਕ 'ਚ ਨਹੀਂ ਹੋਇਆ?
ਦੋ ਦਿਨ ਨਾ ਹੋਇਆ ਸਰ ਜੀ, ਨਾ ਸਾਡੇ ਹੋਇਆ।
ਹਾਂ, ਇਹਨਾਂ ਨੇ ਕਹਾ ਅਪੀਲ ਪੁੱਲ ਪਾਈ ਹੈ।
ਨਹੀਂ, ਇੱਕ ਦੇ ਹੱਕ 'ਚ ਤਾਂ ਹੁੰਦਾ ਹੀ ਹੈ ਜੀ।
ਹਾਂ, ਨਾ ਕਿਸੇ ਦੇ ਨਹੀਂ ਸਰ ਜੀ ਹੋਇਆ। ਕੇਸ ਅਜੇ ਚੱਲਦਾ, ਕੇਸ ਚੱਲਦਾ ਪਿਆ ਸਰ ਜੀ, ਸਮਾਨ ਉਹਨੇ ਧੱਕੇ ਨਾਲ ਰੱਖ ਲਿਆ।
ਚਲੋ ਕਾਗਜ਼ ਲਿਆ ਕੇ ਦਿਖਾ ਦਿਓ। ਨਹੀਂ ਨਹੀਂ, ਜੇ ਉਹ ਕੋਈ ਕਾਗਜ਼ ਦਿਖਾਉਂਦਾ ਵੀ ਆਹ ਦੇਖੋ ਜੀ ਮੇਰੇ ਹੱਕ 'ਚ ਹੋਇਆ, ਫਿਰ ਕੀ ਕਰਾਂਗੇ?
ਆਪਾਂ ਦੇ ਦਿਆਂਗੇ ਉਹਨੂੰ ਜੇ ਉਹਦੇ ਹੱਕ 'ਚ ਹੋਇਆ।
ਠੀਕ ਹੈ, ਗੱਲ ਮੁੱਕ।
ਇੱਧਰ ਇੱਧਰ।
ਅਗਲੀ ਇੱਕ ਮਿੰਟ ਜੀ, ਇੱਕ ਮਿੰਟ।
ਹਾਂਜੀ,
ਪਰ ਇੰਨੇ ਚਿਰ ਦੀ ਲੜਾਈ ਆ ਰਹੀ ਹੈ ਪੰਦਰਾਂ ਸੌ ਦੀ, ਪੰਦਰਾਂ ਸਾਲ ਦੀ, ਰੋਕੂ ਕਾਰਵਾਈ ਤਾਂ ਕਰ ਸਕਦੇ ਨਾ, ਪਰ ਪੁਲਿਸ ਨੇ ਆਪਣੇ ਪਾਲਿਸੀ ਮੁਤਾਬਕ ਇਹਨਾਂ ਦੀ ਕੀ ਹੱਕ ਰਸੀ ਕਰਵਾਈ ਆ? ਇੱਥੇ ਸੜਕ ਤੇ ਧੁੱਪੇ ਖੜਨ ਦਾ ਸਾਡਾ ਤਾਂ ਮਕਸਦ ਹੈ।
ਨਹੀਂ ਨਹੀਂ, ਕੀ ਮਤਲਬ ਵੀ ਕਿਹਦੀ ਕਰਦੀ ਏ?
ਸਾਡੇ ਇੰਨੀਆਂ ਐ- ਐ- ਇੰਨੀਆਂ ਦਰਖਾਸਤ।
ਇਹ ਤਾਂ ਦੋ ਤਰਫਾ ਹੋਊਗੀ ਕਾਰਵਾਈ।
ਦੋ ਦੋ ਤਰਫਾ ਅਸੀਂ ਕਿਦੋਂ ਕਹਿੰਦੇ ਇੱਕ ਤਰਫੇ ਕਰਾ ਦਿਓ ਤੁਸੀਂ, ਕਿਉਂ ਨਹੀਂ ਕਰਦੇ?
ਦੋ ਤਰਫਾ, ਇੱਕ ਤਾਂ ਕਰ ਦਿਓ ਸੱਤ ਬੰਦੇ।
ਹਾਂ, ਦੋ ਤਰਫਾ ਕਰੋ ਜੇ ਸਾਡੀ।
ਦੋ ਤਰਫਾ ਬੀਬੀ, ਕਈ ਵਾਰੀ ਅਸੀਂ ਇਹ ਸੋਚਦੇ ਹੁੰਦੇ ਆ ਵੀ ਤੁਹਾਡਾ ਕੋਰਟ ਕੇਸ ਹੈ, ਲੜਾਈ ਝਗੜਾ ਨਾ ਹੋਵੇ, ਇਹਦੇ ਨਾਲ ਰੰਜਿਸ਼ ਵੱਧਦੀ ਹੈ ਕਈ ਵਾਰ ਚੀਜ਼ਾਂ ਨਾਲ।
ਹਾਂ ਹਾਂ
ਪਰ ਤੁਹਾਡਾ ਮਨ ਹੈ ਵੀ ਦੋ ਤਰਫਾ ਕਾਰਵਾਈ ਕਰੋ, ਪ੍ਰਧਾਨ ਜੀ ਦਾ ਮਨ ਹੈ, ਅਸੀਂ ਅੱਜ ਹੀ ਦੋ ਤਰਫਾ ਕਰ ਦਿੰਦੇ ਹਾਂ।
ਸਰ ਜੀ, ਪਾਣੀ ਤੇ ਸਾਡਾ ਬੰਦ ਕੀਤਾ ਤੇ ਪਾਣੀ।
ਬੀਬੀ ਮੈਂ ਤਾਂ ਗੱਲ ਹੀ ਦੋ ਕੀਤੀਆਂ ਵੀ ਦੋ ਤਰਫਾ ਕਾਰਵਾਈ ਕਰ ਦਿੰਦੇ ਆ।
ਹਾਂ ਹਾਂ
ਸੁਣੋ, ਕਾਗਜ਼ ਮੰਗਾ ਕੇ ਦੇਖ ਲੈਂਦੇ ਆ ਵੀ ਤੁਹਾਡੇ ਚੋਂ ਕੋਰਟ ਕੇਸ ਤੁਸੀਂ ਕਹਿੰਦੇ ਆ ਵੀ ਨਾ ਉਹ ਜਿੱਤੇ ਨਾ ਅਸੀਂ ਜਿੱਤੇ। ਨਹੀਂ, ਮੈਂ ਨਹੀਂ ਗੱਲ ਕਰਨੀ।
ਨਹੀਂ ਨਹੀਂ, ਆਪਾਂ ਉੱਥੇ ਟਾਈਮ ਰੱਖਾਂਗੇ,
ਟਾਈਮ
ਹਾਂ,
ਆਪਾਂ
ਰੱਖੂਗਾ।
ਮੈਂ ਨਹੀਂ ਗੱਲ ਕਰਨੀ, ਠੀਕ ਹੈ ਨਾ?
ਸਾਡੀਆਂ ਦਰਖਾਸਤਾਂ ਆਈਆਂ।
ਤੁਸੀਂ ਕਾਗਜ਼ ਲਿਆ ਕੇ ਆਓ ਨਾ ਵਕੀਲ ਤੋਂ ਵੀ ਦੱਸੋ ਜਿਹੜਾ ਆਹੀ ਗੱਲ ਤੁਸੀਂ ਕਹੀ ਹੈ, ਤਿੰਨਾਂ ਦੀ ਇਹਨੂੰ ਗੱਲ ਯਾਦ ਹੈ, ਇਹਨੂੰ ਮੈਂ ਲੈ ਚੱਲਣਾ ਥਾਣੇ ਹੁਣੇ।
ਹਾਂਜੀ, ਲੈ ਆਵਾਂਗੇ।
ਹਾਂ ਹਾਂ।
ਠੀਕ ਹੈ, ਟਾਈਮ ਬੰਨ ਲੈਣਾ ਵੀ ਮੈਨੂੰ ਆਹ ਮੁਨਸ਼ੀ ਨੇ ਕਿਹਾ ਜੀ ਜੀ ਵੀ ਤੇਰਾ ਮੋਟਰਸਾਈਕਲ ਕੋਈ ਚਲਾ ਰਿਹਾ ਸਾਡੇ ਕੋਲ ਨਹੀਂ, ਵੀ ਪਤਾ ਲੱਗ ਜੂ ਨਾ ਤੇਰਾ। ਮੈਂ ਤੈਨੂੰ ਹੁਣੇ ਹੀ ਕਹਿ ਤਾ ਵੀ ਕਾਗਜ਼ ਲਿਆਓ, ਠੀਕ ਹੈ? ਕਾਗਜ਼ ਲਿਆ ਕੇ ਇੱਕ ਤਾਂ ਦੇਖ ਲਈਏ ਵੀ ਕੋਰਟ ਕੇਸ ਕਿਹਦੇ ਹੱਕ 'ਚ। ਜੇ ਉਹਨੇ ਕੋਈ ਉਹੋ ਜਿਹੀ ਗੱਲ ਕਰੀ ਹੈ, ਉਹਦੀ ਰੱਫ ਲਿਖ ਦਿਆਂਗੇ, ਕਾਰਵਾਈ ਕਰ ਲਓ, ਦੋ ਤਰਫਾ ਪ੍ਰੀਵੈਂਟਿਵ ਐਕਸ਼ਨ ਕਰੋ ਜੀ। ਠੀਕ ਹੈ ਜੀ, ਹੋਰ ਦੱਸੋ।
ਅੱਛਾ, ਇੱਕ ਇੱਕ ਸਵਾਲ ਰਹਿ ਗਿਆ ਸੀ ਸਾਡਾ।
ਬੋਲੋ।
ਇੱਕ ਬੰਦਾ ਘੁੰਮ ਕੇ ਆਉਂਦਾ ਦੂਜੀ ਗਲੀ ਦੇ ਵਿੱਚੋਂ ਇਹਨਾਂ ਦੇ ਘਰੇ ਕਬਜ਼ਾ ਕਰਨ ਲਈ, ਮਾੜਾ ਬੋਲਣ ਲਈ, ਗਾਲੀ ਗਲੋਚ ਦੇਣ ਲਈ, ਧਮਕੀਆਂ ਦੇਣ ਲਈ, ਉਹਨਾਂ ਤੇ ਹਾਲੇ ਐਕਸ਼ਨ ਆਪਣਾ ਲਿਆ ਨਹੀਂ ਹੈ। ਇਹਨਾਂ ਨੂੰ ਪਹਿਲੋਂ ਆਪਾਂ ਕਿਹਾ ਗਿਆ ਕਿ ਤੁਹਾਡੇ ਤੇ ਵੀ ਨਾਲ ਕਾਰਵਾਈ ਕਰੀ ਗਈ।
ਕੋਈ ਕਰ
ਇੱਕ ਹੀ ਕਿ ਇਹਨਾਂ ਦੀ ਜਿਹੜੀ ਆਵਾਜ਼ ਹੈਗੀ ਆ ਉਹ ਪੁਲਿਸ ਤੱਕ ਨਾ ਪਹੁੰਚੇ, ਇਹ ਤਾਂ ਇਹ ਵੀ ਰਿਜ਼ਲਟ ਹੈ ਨਾ।
ਨਹੀਂ ਪਹੁੰਚੀ, ਇਹ ਤਾਂ ਗੱਲ ਵੀ ਨਹੀਂ
ਮੈਨੂੰ ਹੁਣ ਗੱਲ ਹੀ ਨਹੀਂ ਸਮਝ ਆਈ ਤੇਰੀ, ਤੇ ਮੈਂ ਕਿਵੇਂ ਜਵਾਬ ਦੇ ਦਿਆਂ?
ਮੈਂ ਕਹਿੰਦਾ ਜੀ ਦੇਖੋ, ਪਹਿਲੀ ਤਾਂ ਗੱਲ ਆ ਜੀ, ਪੰਚਾਇਤ ਦੀ ਜਗ੍ਹਾ ਕੋਈ ਖਰੀਦ ਹੀ ਨਹੀਂ ਸਕਦਾ, ਨਾ ਕੋਈ
ਹਾਂ
ਲਾਲ
ਵੇਚ ਸਕਦਾ।
ਹਾਂ ਹਾਂ
ਲਕੀਰ ਦੇ ਅੰਦਰ।
ਲਾਲ ਲਕੀਰ ਦੇ ਅੰਦਰ ਆ, ਉਹ ਦਾਅਵਾ ਕਰਦਾ ਮੈਂ ਮੁੱਲ ਲਈ ਆ।
ਮੁੱਲ ਲਈ ਆ, ਠੀਕ ਆ, ਉਹ ਵੀ ਮੁੱਲ ਲਈ ਵੀ ਉਹ ਵੀ ਨਹੀਂ ਸਾਬਤ ਕਰ ਸਕਿਆ, ਇਹ ਵੀ ਨਹੀਂ ਕਰ ਸਕਿਆ।
ਨਹੀਂ ਸਰ ਜੀ,
ਇਹ ਜਿਹੜੀ ਜ਼ਮੀਨਾਂ ਦਾ ਮਸਲਾ ਨਾ ਜੀ, ਇਹ ਸਾਡਾ ਮਸਲਾ ਨਹੀਂ ਹੈ।
ਸੁਣੋ, ਹਾਂ,
ਸਾਡਾ ਤਾਂ ਜੇ ਉਸ ਬੰਦੇ ਨਾਲ ਇਹਨੂੰ ਲੜਾਈ ਝਗੜੇ ਦਾ ਲੱਗਦਾ ਵੀ ਆ ਕੇ ਕਰਦਾ ਤੇ ਅਸੀਂ ਉਹ ਕਾਰਵਾਈ ਕਰ ਦਿੰਦੇ ਹਾਂ।
ਪਰ ਠੀਕ ਆ, ਆਪਾਂ ਇਹ ਤਾਂ ਗੱਲ ਕਹਿ ਸਕਦੇ ਆ ਨਾ ਵੀ ਜੇ ਤਾਂ ਤੇਰੇ ਕਿਸੇ ਨੇ ਹੱਕ 'ਚ ਦੇਤੀ, ਚਾਹੇ ਪੁਲਿਸ ਨੇ ਦੇਤੀ ਆ, ਚਾਹੇ ਥਾਣੇ ਨੇ ਦੇਤੀ ਆ, ਚਾਹੇ ਅਦਾਲਤ ਵੱਲੋਂ ਦੇਤੀ, ਤੁਸੀਂ ਸਮਾਨ ਰੱਖ ਸਕਦੇ ਹੋ। ਪਰ ਇਹਨਾਂ ਨੂੰ ਪਾਸੇ ਜਾ ਕੇ ਜਦੋਂ ਬੁਲਾ ਲੈਂਦੀ ਪੁਲਿਸ, ਉਹ ਮਗਰੋਂ ਮਿੱਟੀ ਪਾ ਕੇ ਵਿੱਚ ਸਮਾਨ ਰੱਖੀ ਬੈਠੇ ਆ, ਉਹ ਮੌਕਾ ਵਿਖਾਈਏ ਤੁਹਾਨੂੰ।
ਕਿਹੜੀ ਜਿਹੜੀ ਪਹਿਲੇ ਗੱਲ ਕੀਤੀ ਉਹਦੀ ਨਾ, ਉਹ ਐਸਐਚਓ ਨੇ ਮੌਕਾ ਦੇਖ ਲਿਆ, ਉਹਨੇ ਮੈਨੂੰ ਨਹੀਂ ਨਹੀਂ ਮੇਰੀ ਗੱਲ ਐਸਐਚਓ ਨੇ ਮੌਕਾ ਦੇਖ ਲਿਆ, ਮੈਂ ਉੱਥੇ ਦੋਨੋਂ ਪਾਰਟੀਆਂ ਬੁਲਾ ਲੂੰਗਾ।
ਹਾਂ ਆਓ
ਠੀਕ ਹੈ ਨਾ? ਜਿਹੜੀ ਤੁਸੀਂ ਨਹੀਂ ਤੁਸੀਂ ਗੱਲ ਨੂੰ ਸਮਝਿਆ ਕਰੋ, ਹਰ ਤਾਂ ਇਹ ਤੋਂ ਵੀ ਇਹ ਨਹੀਂ ਹੁੰਦਾ।
ਸਰ, ਨੇੜੇ ਹੀ ਹੈਗਾ, ਤੁਸੀਂ ਚੱਲੋ।
ਇਹਦੀ ਰਿਪੋਰਟ ਤੋਂ ਗੱਲ ਸੁਣ ਲਈ ਯਾਰ, ਇਹਦੀ ਰਿਪੋਰਟ ਤੋਂ ਬਾਅਦ ਦੋਨੋਂ ਪਾਰਟੀਆਂ ਉੱਥੇ ਆਓ, ਮੈਂ ਕਾਗਜ਼ ਦੇਖੂੰਗਾ ਜਿਹੜੇ ਕੋਰਟ ਕੇਸ ਹੈਗੇ ਨੇ ਉਸ ਚੀਜ਼, ਫਿਰ ਮੌਕਾ ਦੇਖਣਾ ਤਾਂ ਬਕਾਇਦਾ ਟਾਈਮ ਰੱਖੂੰਗਾ।
ਪਰ ਉਹ ਸਮਾਨ ਤਾਂ ਚੁਕਾਓ ਜਿਹੜਾ ਰੱਖਿਆ ਹੋਇਆ,
ਨਹੀਂ ਫਿਰ ਉਹੀ ਗੱਲ ਵੀ ਜਾ ਕੇ ਹੁਣ ਸਮਾਨ ਚੁਕਾਓ ਤੁਸੀਂ ਫਿਰ।
ਸਮਾਨ ਤਾਂ ਕਹੋ ਉਹਨਾਂ ਨੂੰ।
ਤੁਹਾਨੂੰ ਸ਼੍ਰੀਮਾਨ ਜੀ ਮੈਂ ਕਿਹਾ ਪਹਿਲੇ ਕਾਗਜ਼ ਲੈ ਕੇ ਆਓ, ਦੋਹਾਂ ਦੇ ਕੋਰਟ ਦੇ ਕਾਗਜ਼ ਦੇਖੂੰਗਾ, ਮੇਰੇ ਕੁਝ ਕਰਨ ਦਾ ਹੋਏਗਾ ਬਕਾਇਦਾ ਮੌਕਾ ਰੱਖੂੰਗਾ, ਜਾ ਕੇ ਉੱਥੋਂ ਸਮਾਨ ਚੁਕਾਵਾਂਗੇ।
ਸਮਾਨ ਤਾਂ ਸਰ ਜੀ
ਤੁਸੀਂ ਬੋਲੋ ਜੀ, ਕਿਹੜੇ ਕਿਹੜੇ ਬੰਦੇ ਸੀਗੇ ਆ ਕੇ ਤੰਗ ਕਰਦੇ ਆ?
ਬੋਲੋ,
ਪਹਿਲੋਂ ਤਾਂ ਆਪਾਂ ਆਪਣੀ ਰੋਕੂ ਕਾਰਵਾਈ ਹੁੰਦੀ, ਕੋਈ ਗੱਲ ਨਹੀਂ, ਅੱਗੇ ਹੋ ਗਈ ਆ। ਤੁਸੀਂ ਵੀ ਦੱਸੋ। ਹਾਂ ਜੀ, ਦੱਸ ਦੀ ਕੌਣ ਕੌਣ?
ਮਾਨ ਸਿੰਘ ਸੀ, ਗੁਰਚਰਨ ਸਿੰਘ ਸੀ, ਮਾਨ ਸਿੰਘ ਦਾ ਮੁੰਡਾ ਸੀ, ਉਹਦੇ ਨਾਂ ਦਾ ਨਿਸ਼ਾਨ ਸਿੰਘ ਸੀ, ਜੱਸਾ ਸਿੰਘ, ਇਹ ਸਾਰੇ
ਹਾਂ,
ਉਹਦੀ ਲਿਖਤੀ ਕੰਪਲੇਂਟ ਦੇ ਦਿਓ।
ਦਿੱਤੀ ਹੋਈ ਹੈ ਜੀ।
ਦਿੱਤੀਆਂ।
ਜੇਕਰ ਇੱਕ ਮਿੰਟ ਗੱਲ ਤਾਂ ਸੁਣੀ, ਜੇ ਨਹੀਂ ਪਹਿਲੇ ਕੋਈ ਕਾਰਵਾਈ ਹੋਈ ਹੁਣ
ਨਹੀਂ ਜੀ
ਬੋਲਣ ਤਾਂ ਦੇ ਦਿਓ, ਕਿ ਬੋਲਣ ਵੀ ਨਹੀਂ ਦੇਣਾ ਜੇ ਬੁਲਾਇਆ ਤਾਂ ਉਹਦੀ ਕਾਰਵਾਈ ਕਰ ਦਿੰਦੇ ਆ। ਇਹ ਕਾਗਜ਼ ਪੱਤਰ ਲੈ ਕੇ ਐਸਐਚਓ ਉੱਥੇ ਦੋਨੋਂ ਪਾਰਟੀਆਂ ਬਿਠਾਊਗਾ, ਥਾਣੇ ਆਊਗਾ, ਦੋਨੋਂ ਪਾਰਟੀਆਂ ਦੇ ਕਾਗਜ਼ ਦੇਖੂੰਗਾ, ਉਸ ਤੋਂ ਬਾਅਦ ਮੌਕੇ ਤੇ ਆਉਣਾ, ਮੌਕੇ ਤੇ ਵੀ ਆਊਂਗਾ, ਜੋ ਕੋਰਟ ਦੇ ਕਾਗਜ਼ ਦੇਖ ਕੇ ਫਿਰ ਆਉ ਵੀ ਕੀ ਹੱਕ ਕਿਹਦੇ ਚ ਹੈ, ਕਿਵੇਂ ਅਸਲੀ ਮਾਮਲਾ ਕੀ ਹੈ।
ਚਲੋ ਸਾਨੂੰ ਥਾਣੇ ਦਾ ਟਾਈਮ ਕਿਹੜਾ ਦਿੰਦੇ ਜੀ?
ਤੁਸੀਂ ਦੱਸੋ। ਸੋਮਵਾਰ ਦਾ ਰੱਖ ਲਓ।
ਅਸੀਂ ਕਹਿੰਦੇ ਸ਼ਾਮ ਤੱਕ ਬੁਲਾ ਲਓ,
ਨਹੀਂ ਸੋਮਵਾਰ ਅੱਜ ਦਾ ਨਹੀਂ,
ਸੋਮਵਾਰ ਨਹੀਂ, ਚਾਹੇ ਐਤਵਾਰ ਰੱਖ ਲਓ, ਚਾਹੇ ਮੰਗ
ਐਤਵਾਰ। ਯਾਰ ਐਤਵਾਰ ਕਿਵੇਂ ਰੱਖ ਲਈ? ਐਤਵਾਰ ਅਸੀਂ ਕੱਲ ਜਿਹੜੀ ਤਿੰਨ ਚਾਰ ਪਹਿਲੇ ਪ੍ਰੋਗਰਾਮ ਰੱਖੇ ਹੋਏ ਨੇ ਉਹ ਰੱਖੇ ਹੋਏ ਨੇ। ਸੋਮਵਾਰ ਤੁਸੀਂ ਭਾਵੇਂ ਦਸ ਵਜੇ ਦਾ ਹੀ ਰੱਖ,
ਸੋਮਵਾਰ ਅਸੀਂ ਆਊਟ ਸਟੇਸ਼ਨ ਆ ਲੁਧਿਆਣੇ ਆ, ਮੰਗਲਵਾਰ ਸਾਡੀ ਬੇਨਤੀ ਹੈ ਇੱਕ ਵਾਰੀ ਮਾੜਾ ਜਿਹਾ ਗੇੜਾ ਮਾਰੋ,
ਫਿਰ ਮੰਗਲਵਾਰ ਰੱਖ ਲਓ, ਮੰਗਲਵਾਰ ਰੱਖ। ਨਹੀਂ ਜਿਹੜੀ ਗੱਲ ਦੇਖੋ, ਜਿਹੜੀ ਬੇਬੀ ਕਾਨੂੰਨ ਵੀ ਕੋਈ ਚੀਜ਼ ਹੈ, ਦਰਜਾ ਬਦਰਜਾ ਇਸੇ ਕਰਕੇ ਲਾਏ ਜਾਂਦੇ ਆ।
ਸਰ ਜੀ, ਕੋਈ ਗੱਲ।
ਕਾਗਜ਼ ਦੇਖਣ ਤੋਂ ਬਾਅਦ ਭਾਵੇਂ ਉਦੋਂ ਹੀ ਤੁਹਾਡੇ ਨਾਲ ਚੱਲ ਕੇ ਆ, ਉਦੋਂ ਹੀ ਆ ਜਾਊਂਗਾ ਕਾਗਜ਼ ਦੇਖ ਕੇ ਤੋਂ ਬਾਅਦ। ਮੰਗਲਵਾਰ ਦਸ ਵਜੇ ਕਾਗਜ਼ ਦੇਖਾਂਗੇ, ਨਾਲ ਹੀ ਨਾਲ ਸਾਢੇ ਦਸ ਵਜੇ ਮੌਕੇ ਤੇ ਆਵਾਂਗੇ, ਸਾਰੀ ਗੱਲ ਦੋਹਾਂ ਧਿਰਾਂ ਦੀ ਸੁਣ ਕੇ। ਠੀਕ ਹੈ ਨਾ? ਸਾਡੇ ਕਰਨ ਦਾ ਬਣਦਾ ਹੋਇਆ ਤਾਂ ਜੇ ਕਿਤੇ ਐਸਡੀਓ ਨੂੰ ਵਿੱਚ ਇਨਵੋਲਵ ਕਰਨਾ ਹੋਇਆ ਸਿਵਲ ਪ੍ਰਸ਼ਾਸਨ ਨੂੰ, ਉਹਨੂੰ ਵੀ ਕਰ, ਵੀਡੀਓ ਨੂੰ ਕਰ ਲਾਂਗੇ।
ਵੀਡੀਓ ਨੂੰ ਕਰਨਾ ਪਏਗਾ।
ਠੀਕ ਹੈ ਨਾ? ਕਿਉਂ
ਨਹੀਂ ਫਿਰ ਅੱਜ ਹੀ ਤੁਸੀਂ ਉਹ ਵੀਡੀਓ ਨੂੰ ਲੈਟਰ ਕੱਢੋ ਮੰਗਲਵਾਰ ਦੀ।
ਦੇਖੋ ਜਿਹੜਾ ਮੇਰਾ ਕੰਮ ਹੈ, ਮੈਨੂੰ ਤੁਸੀਂ ਉਹ ਨਾ ਦੱਸੋ, ਪਹਿਲੇ ਮੈਂ ਕਾਗਜ਼ ਮੰਗਲਵਾਰ ਦੇਖੂੰਗਾ, ਉਦੋਂ ਹੀ ਲੋੜ ਹੋਈ ਵੀਡੀਓ ਨੂੰ ਬੁਲਾਵਾਂਗੇ, ਐਸਡੀਓ ਨੂੰ ਕਾਲ ਕਰਕੇ ਵੀ ਸਾਡੇ ਵੱਸ ਦਾ ਨਹੀਂ ਜੀ, ਇਹ ਸਾਡੇ ਦੇਖਣ ਦਾ ਨਹੀਂ, ਭੇਜੋ ਉੱਥੇ ਬੰਦਾ, ਨਾਲ ਹੀ ਟਾਈਮ ਫਿਕਸ ਕਰਕੇ ਵੀਡੀਓ ਆ ਜਾਓ। ਇਹੋ ਜਿਹੀ
ਹਾਂ ਬਈ, ਠੀਕ ਆ, ਠੀਕ ਆ, ਮਨਜ਼ੂਰ ਆ।
ਜੇ ਮੇਰੇ ਦੇਖੋ ਜਿਹੜੀ ਚੀਜ਼ ਮੇਰੇ ਨੋਟਿਸ 'ਚ
ਤੁਸੀਂ ਐ ਕਰੋ, ਤੁਸੀਂ ਆਦੀ ਦਰਖਾਸਤ ਦੇ ਦਿਓ ਵੀਡੀਓ ਨੂੰ ਆਦੀ ਪਰਸਨਲੀ।
ਦਿੱਤੀ ਹੋਈਆਂ ਜੀ ਦਰਖਾਸਤਾਂ ਵੱਲੋਂ ਹੀ ਕਰਨੀ ਹੈ।
ਠੀਕ ਹੈ ਨਾ, ਉਹਨੂੰ ਕਹਿ ਦਿਆਂਗੇ।
ਹੱਕ ਰਸੀ ਠੀਕ ਆ, ਜੋਗਿੰਦਰ ਸਿੰਘ ਠੀਕ ਆ, ਅ ਦਰਸ਼ਨ ਸਿੰਘ, ਇਹਨਾਂ ਦਾ ਕੀ ਕਰਨਾ?
ਜੀ ਜੀ
ਦਰਸ਼ਨ ਸਿੰਘ ਦਾ, ਇਹਨਾਂ ਦਾ ਵੀ ਮੰਗਲਵਾਰ ਦਾ।
ਕਿਹੜਾ ਇਹਦਾ?
ਭਾਈ ਕਾਗਜ਼ ਪੱਤਰ ਲਿਓ, ਮੰਗਲਵਾਰ ਤੁਸੀਂ ਵੀ ਨਾਲ ਹੀ ਆ ਜਾਓ।
ਮੰਗਲਵਾਰ
ਨਹੀਂ ਨਹੀਂ ਯਾਰ, ਫਿਰ ਮੰਗਲ
ਟਾਈਮ ਰੱਖਿਆ ਗਿਆ, ਸੜਕ ਤੇ ਖੜ ਕੇ ਨਹੀਂ ਹੁੰਦੀ ਗੱਲ ਇੱਥੇ ਤਾਂ।
ਮੰਗਲਵਾਰ ਆ ਜਾਓ, ਕਾਗਜ਼ ਦੇਖ ਕੇ ਜਿਹੜੀ ਚੀਜ਼ ਸਾਡੇ ਕਰਨ ਦੀ ਹੈ ਕਰੂੰਗਾ, ਜਿਹੜੀ ਸਿਵਲ ਪ੍ਰਸ਼ਾਸਨ ਦੀ ਹੈ, ਜਿਹੜੀ ਅਦਾਲਤਾਂ ਦੀ ਹੈ, ਉਹਨਾਂ ਮੈਂ ਕਰ ਸਕਾਂ ਨਾ ਮੈਂ ਕਰੂੰਗਾ। ਤੁਹਾਨੂੰ ਗਾਈਡ ਕਰ ਦੂੰਗਾ ਵੀ ਇਹ ਕੰਮ ਮੇਰੇ ਕਰਨ ਦਾ ਉਹ ਕਰੂੰਗਾ, ਜਿਹੜਾ ਮੇਰੇ ਨਹੀਂ ਕਰਨ ਦਾ ਤੁਹਾਨੂੰ ਉਹਦੇ ਹੀ ਦੱਸ। ਠੀਕ ਹੈ, ਆ ਜਾਓ।
ਅੱਛਾ, ਇਸ ਤੋਂ ਇਲਾਵਾ ਇੱਕ ਰਹਿ ਗਈ ਗੱਲ ਜੀ, ਮੰਨਾ ਸਿੰਘ ਜੀ ਆਓ। ਇੱਕ ਉਹ ਸਾਡੇ ਸੜਕ ਘਰਾਂ ਦੇ ਨਾਲ ਬਿਲਕੁਲ ਜਿਹੜਾ ਹੈਗਾ ਸੀ ਛੱਪੜ ਬਣਾਇਆ ਗਿਆ ਸੀਗਾ, ਉਹ ਪੰਚਾਇਤ ਦੀ ਪੈਲੀ ਚ ਨਹੀਂ, ਇੱਕ ਪਰਮਾਨੈਂਟ ਜ਼ਿਮੀਂਦਾਰ ਸੀਗਾ, ਉਹਨੇ ਜਗ੍ਹਾ ਤਬਾਦਲੇ ਚ ਦਿੱਤੀ ਸੀ। ਉੱਥੇ ਇੱਕ ਬੱਚੇ ਦੀ ਮੌਤ ਹੋਈ ਸੀ। ਉਹਨਾਂ ਨੇ ਦੂਜੇ ਘਰ ਨੇ ਇਨਕੁਆਰੀ ਲਾਈ ਸੀ, ਤੁਹਾਨੂੰ ਨਹੀਂ ਬੁਲਾਇਆ ਗਿਆ, ਤੁਹਾਨੂੰ ਨਹੀਂ ਇਨਕੁਆਰੀ ਚ ਬੁਲਾਇਆ ਗਿਆ। ਮੈਨੂੰ ਲੱਗਦਾ ਉਹਦੀ ਰਿਪੋਰਟ ਬਣਾ ਕੇ ਭੇਜਤੀ ਹੋਣੀ ਹੈ, ਇਹਨਾਂ ਨੂੰ ਬੁਲਾਇਆ ਨਹੀਂ ਗਿਆ। ਠੀਕ ਆ, ਇਹਨਾਂ ਦਾ ਪਰਚਾ ਹੋਇਆ। ਉਹ ਅੱਜ ਵੀ ਜਦੋਂ ਪਾਣੀ ਖੜਨਾ, ਅੱਜ ਵੀ ਸਾਨੂੰ ਦਿੱਕਤ ਆ। ਸਾਡੀ ਮੰਗ ਸੀਗੀ, ਪੁਰਾਣੀਆਂ ਦਰਖਾਸਤਾਂ ਕਿੰਨੀਆਂ ਸੀ, ਉਹ ਛੱਪੜ ਬੰਦ ਕਰੋ। ਛੱਪੜ ਤੁਸੀਂ ਨਹੀਂ ਕਰਵਾ ਸਕਦੇ, ਕੋਈ ਗੱਲ ਨਹੀਂ ਹੈ।
ਉਹਦੇ ਚ ਅਸੀਂ ਬਕਾਇਦਾ ਲਿਖ ਕੇ ਵੀ ਭੇਜਿਆ, ਜੇ ਨਹੀਂ ਭੇਜਿਆ ਸੀ ਅਵਲ ਤਾਂ ਭੇਜਿਆ, ਦੁਬਾਰਾ ਅਸੀਂ ਸ- ਪ੍ਰਸ਼ਾਸਨ ਨੂੰ ਲਿਖ ਕੇ ਭੇਜਾਂਗੇ ਵੀ ਉੱਥੇ ਤਾਂ ਕਿ ਕੋਈ ਘਟਨਾ ਨਾ ਵਾਪਰੇ, ਉਹਨੂੰ ਬਚਿਆ। ਉਹ ਐਸਡੀਐਮ ਲੈਵਲ ਦਾ ਕੰਮ ਹੈ, ਸਾਡਾ ਨਹੀਂ ਹੈ।
ਚਲੋ ਇਹ ਵੀ ਤੁਸੀਂ ਵੀ ਵੀ ਮੰਗਲਵਾਰ ਆਪਣੇ
ਇਹ ਵੀ ਜਨਾਬ, ਤੁਸੀਂ ਜਦੋਂ ਗਏ ਸੀ ਨਾ, ਤੁਸੀਂ ਵੇਖਿਆ ਸੀ ਤੇ ਤੁਸੀਂ ਕਹਿ ਕੇ ਆਏ ਸੀ ਵੀ ਇਹ ਜਿਹੜੀ ਗੌਰਮੈਂਟ ਦੀ ਜਗ੍ਹਾ ਹੈ, ਜਿਹੜੀ ਪੰਚਾਇਤ ਦੀ ਹੁੰਦੀ, ਉਹਦੇ ਤੁਸੀਂ ਨਹੀਂ ਕੁਛ ਕਰ ਸਕਦੇ। ਉਹਨਾਂ ਫੇਰ ਵੀ ਹੁਣ ਮਕਾਨ ਹੋਰ ਪਾ ਲਏ।
ਉਹ ਫਿਰ ਜਿਹੜੀ ਪੰਚਾਇਤ ਦੀ ਜਗ੍ਹਾ ਉਹਦਾ ਮਾਲਕ ਹੋਰ ਹੈ ਨਾ, ਉਹ ਮੈਂ ਪੁਲਿਸ ਥੋੜੀ ਹੈ।
ਨਹੀਂ ਜੀ, ਉਹੀ ਗੱਲ ਹੈ ਵੀ ਜਨਾਬ, ਅਸੀਂ ਗਏ ਤੁਸੀਂ ਗਏ ਸੀ ਕਹਿੰਦੇ ਜੀ
ਮੈਂ ਕਦੋਂ ਮੁੱਕਰਦਾ ਵੀ ਮੈਂ ਗਿਆ ਨਹੀਂ ਸੀ?
ਸਾਹਿਬ ਵਾਪਸ ਗਿਆ ਸੀ ਤੁਸੀਂ ਨਾ, ਤੇ ਉਹ ਤੁਸੀਂ ਉਹਨਾਂ ਨੂੰ ਆਖਿਆ ਸੀ ਨਾ ਬਈ
ਕਿ ਜੇ ਮੇਰੇ ਆਖਣ ਤੇ ਬਾਅਦ ਵੀ ਉਹ ਕਰਦਾ ਤਾਂ ਜਿਹੜੀ ਉਸ ਚੀਜ਼ ਦਾ ਕਸਟੋਡੀਅਨ ਹੈ, ਪੰਚਾਇਤੀ ਜ਼ਮੀਨਾਂ ਦਾ ਜਿਹੜਾ ਮਾਲਕ ਹੈ, ਕੌਣ ਹੈ? ਮੈਂ।
ਨਹੀਂ ਜੀ, ਉਹ ਤਾਂ ਮਾਲਕ ਨਹੀਂ, ਜ਼ਿਮੀਂਦਾਰ ਤਾਂ ਨਹੀਂ ਨਾ, ਉਹ ਪੰਚਾਇਤ ਦੀ ਪੈਲੀ ਜਿਹੜੀ
ਉਹ ਪੰਚਾਇਤ ਦੀ ਪਹਿਲੀ ਤਾਂ ਫਿਰ ਬੀਡੀਓ ਡੀਡੀਪੀਓ ਇਸੇ ਕਰਕੇ ਲਾਏ ਜਾਂਦੇ ਨੇ, ਨਹੀਂ ਤਾਂ ਸਾਰਾ ਕੁਝ ਹੀ ਸਾਡੇ ਹਵਾਲੇ ਕਰ ਦੇਣ।
ਹਾਂ, ਉਹ ਤਾਂ
ਬਸ ਆਪਾਂ ਟਾਈਮ ਲਿਆ, ਬਾਕੀ ਦੀ ਗੱਲ ਦਫ਼ਤਰ 'ਚ ਬੈਠ ਕੇ ਕਰਾਂਗੇ।
ਇਹ ਹੈ। ਹਾਂ ਠੀਕ ਹੈ ਜੀ।
ਤੁਸੀਂ ਆਪਣੀ ਤਿਆਰੀ ਕਰਕੇ ਆਉਣਾ, ਠੀਕ ਆ ਜੀ?
ਹਾਂ ਸਰ, ਸਤਿ ਸ਼੍ਰੀ ਅਕਾਲ ਸਰ। ਸਰ, ਇਹ ਜਿਹੜਾ ਧਰਨਾ ਲਗਾਇਆ ਸੀ ਹਾਈਵੇ ਦੇ ਉੱਪਰ, ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ, ਕਿਉਂ ਲਗਾਇਆ ਗਿਆ ਸੀ ਯਾਰ?
ਇਹ ਕੁਝ ਲੋਕਾਂ ਦੀ ਪਹਿਲੀ ਗੱਲ ਤਾਂ ਜਿਹੜਾ ਧਰਨਾ ਹੈ, ਲੋਕ ਇੱਥੇ ਇਕੱਠੇ ਹੋਏ ਆ, ਠੀਕ ਹੈ, ਇਹਨਾਂ ਦੀ ਮੰਗ ਕਰਕੇ ਹੀ ਅਸੀਂ, ਸਾਡਾ ਆਪਣਾ ਹੁੰਦਾ ਵੀ ਅਸੀਂ ਲੋਕ ਜਿੱਥੇ ਵੀ ਕੋਈ ਗੱਲ ਹੋਵੇ ਆਪ ਪਹੁੰਚ ਕੇ, ਠੀਕ ਹੈ ਨਾ, ਆ ਕੇ ਇਹਨਾਂ ਦੀਆਂ ਤਕਲੀਫਾਂ ਸੁਣੀਆਂ, ਠੀਕ ਹੈ ਜੀ।
ਜੀ ਜੀ। ਜੀ ਜੀ।
ਉਸ ਤੋਂ ਬਾਅਦ ਇਹਨਾਂ ਨੂੰ ਸਮਾਂ ਦਿੱਤਾ ਗਿਆ, ਇਹਨਾਂ ਦੇ ਕਾਗਜ਼ ਪੱਤਰ ਦੇਖ ਕੇ ਜਿਹੜਾ ਸਾਡਾ ਕੰਮ ਕਰਨ ਦਾ ਹੋਏਗਾ ਉਹ ਜ਼ਰੂਰ ਕਰਾਂਗੇ।
ਜੀ ਜੀ।
Thank you. ਆਓ ਜੀ।
Okay sir.
ਲਓ ਸਟੇਟਮੈਂਟ ਇਹਨਾਂ ਦੀ।
ਹਾਂ ਹਾਂ, ਹੋਰ ਕੀ ਹਾਲ ਹੈ?
ਹਾਂ ਠੀਕ ਹੈ ਜੀ। ਆ ਮੁਖਤਿਆਰ ਕੌਰ ਆ ਜੀ, ਸਾਡੀ ਭੈਣ ਆ ਸਾਡੀ।
ਹੂੰ ਹੂੰ। ਕੀ ਮਸਲਾ ਹੈ ਜੀ?
ਇੱਥੇ ਮਸਲਾ ਸੀਗਾ ਕਿ ਇੱਕ ਸਰਮਾਏਦਾਰ ਆ, ਉਹ ਆੜ੍ਹਤੀ ਆ, ਸੱਠ ਸੱਤਰ ਕਿੱਲੇ ਪੈਲੀ ਆ, ਉਹਨੇ ਹੋਰ ਵੀ ਘਰਾਂ ਦੀ ਜਿਹੜੀ ਜ਼ਮੀਨ ਘੇਰੀ ਆ, ਔਰ ਇਹ ਮੁਖਤਿਆਰ ਕੌਰ ਉਸ ਜਗ੍ਹਾ ਦੇ ਵਿੱਚ ਬੈਠੀ ਆ ਜਿੱਥੇ ਇਹਦਾ ਜਨਮ ਪੱਤਰ ਹੋਇਆ, ਜਨਮ ਹੋਇਆ ਇਹਦਾ, ਇਹਦੇ ਪਿਓ ਦੀ ਜਗ੍ਹਾ ਸੀਗੀ।
ਜੀ ਜੀ। ਜੀ। ਹੂੰ।
ਪਰ ਇੱਕ ਜ਼ਿਮੀਂਦਾਰ ਕਹਿ ਰਿਹਾ ਹੈ ਕਿ ਮੈਂ ਉਹ ਖਰੀਦੀ ਹੋਈ ਆ, ਉਹਦੇ ਲਗਭਗ ਕਿੱਲੇ ਤੋਂ ਜ਼ਿਆਦਾ ਪਹਿਲੋਂ ਹੀ ਵਲਗਣ ਵਲਿਆ ਹੋਇਆ, ਹਵੇਲੀ ਵਲੀ ਹੋਈ ਆ।
ਜੀ। ਜੀ।
ਉਸ ਹਵੇਲੀ 'ਚ ਉਹਦੀਆਂ ਦੋ ਕੋਠੀਆਂ ਨੇ, ਉਹ ਕੋਈ ਹੋਰ ਕਾਰੋਬਾਰ ਕਰਨਾ ਚਾਹੁੰਦਾ। ਅੱਜ ਘੱਟੋ ਘੱਟ ਜ਼ਿਆਦਾ ਨਹੀਂ ਹੈ ਔਰ ਅੱਠ ਦਸ ਫੁੱਟ ਜਿਹੜੀ ਹੈਗੀ ਇਹਨਾਂ ਨੂੰ ਡਗਾਈ ਆ ਗਈ ਆ। ਪਾਣੀ ਜਦੋਂ ਬਾਰਿਸ਼ ਦਾ ਆਉਂਦਾ ਇਹਨਾਂ ਨੂੰ ਪੈ ਜਾਂਦਾ।
ਜੀ।
ਇਹਨਾਂ ਦੇ ਵਿਕਾਸ ਦਾ ਵੀ ਪਾਣੀ ਬੰਦ ਕਰ ਦਿੱਤਾ। ਇਹਨਾਂ ਦੀ ਲੈਟਰਿੰਗ ਬਾਥਰੂਮ ਸੀਗੀ ਜਿਹੜੀ ਹੌਦੀ ਹੈ।
ਇਹ ਕੀ ਗੱਲ ਹੋਈ ਆ?
ਸਾਡੇ ਨਾਲ ਤਾਂ ਜੀ ਮੇਰੇ ਤੋਂ ਦੋ ਸਾਲ ਹੀ ਹੋ ਗਏ ਧੱਕਾ ਹੁੰਦੇ ਨੂੰ ਜੀ।
ਜੀ ਜੀ।
ਇੱਕ ਮੇਰੀ ਮਾਤਾ ਤੋਂ ਪੱਚੀ ਹਜ਼ਾਰ ਰੁਪਈਆ ਇਹਨਾਂ ਨੇ ਖੋਹ ਲਿਆ ਜੀ, ਚੋਰਾਂ ਨੇ ਜੀ।
ਕਿਹਨਾਂ ਨੇ? ਅੱਛਾ।
ਠੀਕ ਹੈ ਜੀ, ਪਹਿਲਾਂ ਤਾਂ ਇਹਨੂੰ ਲੱਭਦੇ ਰਹੇ ਹਫ਼ਤਾ ਇੱਕ ਬਾਅਦ, ਸਾਨੂੰ ਹਫ਼ਤਾ ਡੇਢ ਹਫ਼ਤੇ ਬਾਅਦ ਪੰਦਰਾਂ ਦਿਨਾਂ 'ਚ ਪਤਾ ਲੱਗਿਆ ਜੀ।
ਇਹ ਚੋਰ ਵੀਰੇ ਕਿੱਥੋਂ ਦੇ ਨੇ?
ਉਹ ਜੀ ਬਾਲੇ ਵਾਲੇ ਐਡ ਦੇ ਸੀਗੇ।
ਅੱਛਾ।
ਠੀਕ ਹੈ ਜੀ, ਪੱਚੀ ਹਜ਼ਾਰ ਉਧਰੋਂ ਸਾਡੀ ਭੈਣ ਦਾ ਵਿਆਹ ਰੱਖਿਆ ਸੀਗਾ ਜੀ, ਮੈਂ ਤੇ ਮੇਰੀ ਮਾਤਾ ਕਢਵਾ ਕੇ ਲੱਗੇ ਆਉਂਦੇ।
ਹੂੰ। ਜੀ।
ਉਹਨਾਂ ਨੇ ਉਦੋਂ ਪਤਾ ਲੱਗਿਆ ਮੇਰੀ ਕੰਨ ਪੜੱਪੀ ਤੇ ਰੱਖਤਾ ਤੇ ਮਾਤਾ ਦੇ ਵੀ ਰੱਖਤਾ ਜੀ।
ਅੱਛਾ।
ਠੀਕ ਹੈ ਜੀ, ਪੱਚੀ ਹਜ਼ਾਰ ਮਾਤਾ ਤੋਂ ਖੋਇਆ ਤੇ ਲੈ ਗਏ।
ਜੀ।
ਅੱਜ ਚੌਥੇ ਮਹੀਨੇ, ਦੋ ਸਾ ਢਾਈ ਸਾਲ ਹੋ ਗਏ ਜੀ, ਅੱਜ ਚੌਥੇ ਮਹੀਨੇ ਦਾ ਪਰਚਾ ਕਟਿਆ ਹੈ ਜੀ ਉਹਨਾਂ ਤੇ।
ਉਹਨਾਂ ਦਾ? ਜੀ ਜੀ।
ਪੁਲਿਸ ਨੇ ਅਜੇ ਤੱਕ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਕੀਤਾ ਜੀ।
ਤੁਹਾਨੂੰ ਕੀ ਲੱਗਦਾ ਮਿਲੀ ਭੁਗਤ ਸਾਰੀ ਹੈ?
ਬਿਲਕੁਲ ਜੀ, ਮਿਲੀ ਭੁਗਤ, ਬਿਲਕੁਲ ਇੱਥੇ ਮਿਲੀ ਭੁਗਤ ਨਾਲ ਕੰਮ ਹੋ ਰਿਹਾ, ਗਰੀਬ ਦੀ ਤਾਂ ਸੁਣਾਈ ਹੋ ਹੀ ਨਹੀਂ ਰਹੀ।
ਫਿਰ ਖਾਲਸਾ ਜੀ, ਪੰਜਾਬ ਦਾ ਹੋਵੇਗਾ ਕੀ?
ਇਹ ਇਹ ਪ੍ਰਤਾਪ ਦਾ ਜੀ ਬੇੜਾ ਗਰਕ ਹੋਈ ਜਾਂਦਾ ਹੈ, ਜਿਵੇਂ ਜਿਵੇਂ ਮਤਲਬ ਕਿ ਕਹਿਣ ਦਾ ਮਤਲਬ ਕਿ ਨਸ਼ਾ ਵੀ ਵਧੀ ਜਾਂਦਾ ਹੈ ਤੇ ਆਹ ਜਿਹੜੀਆਂ ਦਰਖਾਸਤਾਂ ਦਿੰਦੇ ਆ ਸੁਣਾਈ ਨਹੀਂ ਹੁੰਦੀ ਤੇ ਬਸ ਚੋਰ ਚਵੱਕੀ ਵਧੀ ਜਾਂਦੀ ਹੈ ਜੀ।
ਹੂੰ। ਹੂੰ।
ਹੁਣ ਤਾਂ ਇਹੋ ਜਿਹਾ ਸਮਾਂ ਆ ਜਾਣਾ ਕਿ ਰਾਤ ਤੱਕ ਇਹ ਲੋਕ ਡਰਦੇ ਕੀ ਨਿਕਲਦੇ, ਹੁਣ ਦਿਨੇ ਵੀ ਲੋਕਾਂ ਨੂੰ ਡਰ ਪੈ ਜਾਣਾ, ਲੋਕਾਂ ਨੇ ਦਿਨੇ ਵੀ ਬਾਹਰ ਨਿਕਲਿਆ ਕਰਨਾ ਜੀ।
ਬਿਲਕੁਲ ਸਹੀ ਗੱਲ ਆ।
ਇਸ ਤੋਂ ਇਲਾਵਾ ਇੱਕ ਹੋਰ ਅਸੀਂ ਜ਼ਮੀਨ ਦਾ ਸਾਡਾ ਮੁੱਦਾ, ਉਹਦੀ ਮਾਲਕੀ ਆ ਔਰ
ਹਾਂਜੀ।
ਜੀ ਵੀਰੇ।
ਅਦਾਲਤ ਨੇ ਨੋਟਿਸ ਸਟੇ ਵੀ ਦਿੱਤਾ ਹੋਇਆ, ਲੇਕਿਨ ਉਹ ਬੰਦਾ ਆਂਦਾ ਪੁਲਿਸ ਦੀ ਸਹਿਮਤੀ ਦੇ ਨਾਲ ਪੈਲੀ ਪੂਲੀ ਵਾਹ ਕੇ ਚਲਾ ਜਾਂਦਾ। ਟਰੈਕਟਰ ਆਰਾਮ ਨਾਲ ਉਹ ਪੈਲੀ ਬੀਜ ਰਿਹਾ, ਇਹਨਾਂ ਦੀ ਮਾਤਾ ਨੇ ਦਿੱਤਾ ਹੋਇਆ, ਉਹਨਾਂ ਦੀ ਸਪੋਰਟ ਕਰਦੀ ਹੈ।
ਇਹਨਾਂ ਇਹਨਾਂ ਦੇ ਵੀਰੇ।
ਹਾਂਜੀ, ਸਾਡੀ ਵੀਰ ਜੀ ਇਸ ਤਰ੍ਹਾਂ ਵੀ ਸਾਡੀ ਪੈਲੀ ਹੈ, ਮਾਲਕੀ ਹੈ, ਤੇ ਸਾਨੂੰ ਵਾਹੁਣ ਨਹੀਂ ਦਿੰਦੇ।
ਹਾਂ ਵੀਰੇ, ਕੀ ਗੱਲ ਹੈ ਵੀਰੇ? ਹੂੰ।
ਜੇ ਦੂਸਰੇ ਬੰਦੇ ਨੇ ਉਹ ਰਾਤ ਨੂੰ ਆ ਤੇ ਵਾਹ ਤੇ ਫਿਰ ਰਾਤ ਖੇਤ ਦੇ ਪੱਠੇ ਪੁੱਠੇ ਛੱਡਦੇ ਚਲੇ। ਸਾਡੇ ਗੰਦੂ ਕਿਲਚ ਵਿੱਚ ਗਈ।
ਤੁਹਾਡਾ ਨਾਂ ਕੀ ਸੀਗਾ?
ਦਰਸ਼ਨ ਸਿੰਘ।
ਅੱਛਾ, ਕਿੰਨੀ ਜ਼ਮੀਨ ਹੈਗੀ ਹੈ?
ਇਹ ਇੱਕ ਕਿੱਲਾ ਥਾਂ ਹੈ ਤੇ ਰਾਤ ਨੂੰ ਆ ਤੇ ਵਾਹ ਜਾਂਦੇ ਨੇ, ਦਿਨੇ ਨਹੀਂ ਵਾਹੁੰਦੇ।
ਅੱਛਾ। ਨਹੀਂ, ਰਜਿਸਟਰੀ ਰਜਿਸਟਰੀ ਕਿਹਦੇ ਨਾਂ ਤੇ ਆ?
ਰਜਿਸਟਰੀ ਸਾਡੀ ਮਾਤਾ ਦੀ ਹੈ ਤੇ ਇੱਕ ਮੇਰੇ ਮੁੰਡੇ ਦੇ ਨਾਲ ਹੈ, ਅੱਧੋ ਅੱਧ ਕਿੱਲਾ ਹੈ ਤੇ ਉਹ ਰਾਤ ਨੂੰ ਵਾਹੁੰਦੇ ਨੇ ਮਾਲਕੀ ਦੀ।
ਅੱਛਾ। ਅੱਛਾ। ਨਹੀਂ, ਉਹਨਾਂ ਨੂੰ ਪ੍ਰਸ਼ਾਸਨ ਸ਼ਹਿ ਦਿੰਦਾ ਹੈ ਜਾਂ ਆਪ ਆਪਦੀ ਮਰਜ਼ੀ ਨਾਲ ਵਾਰੇ?
ਨਹੀਂ, ਸ਼ਾਸਨ ਦਿੰਦਾ ਪਿਆ, ਉੱਥੇ ਜਾਂਦੇ ਨੇ, ਫੜਦੇ ਵੀ ਨਹੀਂ। ਰਿਪੋਰਟਾਂ ਬਹੁਤ ਦਿੱਤੀਆਂ ਨੇ।
ਅੱਛਾ।
ਜਿਹਦਾ ਜ- ਜਾਈਦਾ ਕਹਿੰਦੇ ਜੀ ਅੱਜ ਸਵੇਰੇ ਆ ਜਾਣ। ਜੇ ਚਲੇ ਵੀ ਗਏ ਤੇ ਗੇੜਾ ਮਾਰਿਆ ਉਹਨਾਂ ਦੇ ਘਰਾਂ 'ਚ, ਕਹਿੰਦੇ ਜੀ ਬੰਦਾ ਨਹੀਂ ਮਿਲਿਆ ਅੱਜ ਤੱਕ। ਬਸ ਇਹ ਆਵਾਜ਼ ਕਹਿੰਦੇ ਨੇ, ਮਿਲਦੇ ਹੀ ਨਹੀਂ।
ਸੋ ਪ੍ਰਧਾਨ ਸਾਹਿਬ, ਜਿਵੇਂ ਇਹ ਗੱਲ ਦੱਸਦੇ, ਕੀ ਕਹਿੰਦੇ ਹੋ?
ਬਿਲਕੁਲ ਠੀਕ ਹੈ ਜੀ, ਪੁਲਿਸ ਪੁਲਿਸ ਦੀ ਮਿਲੀ ਭੁਗਤ ਆ। ਜਿਹੜੀ ਪਾਲਿਸੀ ਮੁਤਾਬਕ ਪੁਲਿਸ ਨੂੰ ਕੰਮ ਦਿੱਤਾ ਗਿਆ, ਉਹ ਨੱਬੇ ਪਰਸੈਂਟ ਪੁਲਿਸ ਜਿਹੜੀ ਹੈਗੀ ਆ ਉਸ ਤੋਂ ਬਾਅਦ ਕੰਮ ਬਾਹਰ ਕੰਮ ਕਰ ਰਹੀ ਆ, ਲੇਕਿਨ ਭ੍ਰਿਸ਼ਟਾਚਾਰੀ ਦੇ ਨਾਲ ਹਾਲੇ ਤੱਕ ਜੁੜੀ ਹੋਈ ਆ।
ਜੀ। ਜੀ।
ਜਿਹੜਾ ਬੰਦਾ ਪੈਸੇ ਦੇ ਦਿੰਦਾ ਉਹਨਾਂ ਦੀ ਸੁਣਾਈ ਹੁੰਦੀ ਆ। ਆ ਸਾਡੀ ਬੀਬੀ ਆ, ਇਹਦੀਆਂ ਦਰਖਾਸਤਾਂ ਹਜ਼ਾਰਾਂ ਦੇ ਹਿਸਾਬ ਤੇ ਦਰਖਾਸਤ ਬੋਲਦੀਆਂ ਪਈਆਂ ਨੇ, ਲੇਕਿਨ ਉਹ ਜਿਹੜੇ ਪੈਸੇ ਆੜਤੀਆ ਇੱਕ ਦਰਖਾਸਤ ਦੇ ਦੇਵੇ ਔਰ ਫੋਨ ਕਰ ਦੇਵੇ ਤੇ ਇਹਨਾਂ ਦੇ ਘਰੇ ਆ ਕੇ ਦਾਬੇ ਮਾਰਦੇ ਆ, ਇਹ ਵੀ
ਹੂੰ। ਹੂੰ।
ਉਸੇ ਵੇਲੇ ਉਸੇ ਵੇਲੇ ਪੰਜਾਂ ਮਿੰਟਾਂ ਤੋਂ ਪਹਿਲਾਂ ਪੁਲਿਸ ਇੱਥੇ।
ਉਸੇ ਵੇਲੇ ਆ ਕੇ ਕਰਦੇ ਆ।
ਭੈਣੇ, ਤੁਹਾਡਾ ਕੀ ਮਸਲਾ ਸੀ ਇਹ ਦੱਸੇ?
ਸਾਡਾ ਮਸਲਾ ਵੀਰ ਜੀ ਇਹ ਸੀ ਵੀ ਸਾਡੇ ਨਾ ਵੀ ਮੇਰੇ ਡੈਡੀ ਦੀ ਵੀ ਥਾਂ ਸੀ, ਮਾਲਕੀ ਸੀ ਉਹਦੀ, ਲਾਲ ਖੀਰ ਦੇ ਵਿੱਚ ਵੀ ਉਹ ਪਲਾਟ ਨੇ ਸਾਰੇ, ਪੰਜ ਛੇ ਪਲਾਟ ਨੇ,
ਜੀ, ਹੂੰ
ਆ ਪਰਿਵਾਰ ਕਿੱਥੇ ਹੈ? ਬੁਲਾਓ ਸਾਰਾ।
ਪੰਜ ਪਲਾਟ ਉਹਨੇ ਵੀ ਬੱਚੇ ਆਪਦੇ ਮੇਰੇ ਭਰਾਵਾਂ ਨੂੰ ਦੇ ਤੇ ਛੇਵਾਂ ਪਲਾਟ ਸੀ ਜਿਹੜਾ ਸਾਨੂੰ ਵੀ ਧੀਆਂ ਨੂੰ ਉਹਨੇ ਦੇ ਦਿੱਤਾ ਲਿਖ ਕੇ ਵੀ ਆਰਜੀ ਤੌਰ ਪਿੰਡ ਦੇ ਵਿੱਚ ਵੀ ਜਿਵੇਂ ਲਿਖਤ ਪੜਤ ਕਰ ਦਿੱਤੀ।
ਜੀ। ਹੂੰ ਹੂੰ
ਉਹ ਅਸੀਂ ਵੀ ਉੱਥੇ ਕੋਰਟ 'ਚ ਪੇਸ਼ ਕੀਤੀ, ਇਹਨਾਂ ਪੈਸੇ ਦੇ ਕੇ ਉਹਨੂੰ ਜਾਲੀ ਬਣਾਤਾ, ਜਾਲੀ ਬਣਾ ਕੇ ਸਾਡੇ ਚਾਰ ਸੌ ਵੀਹ ਦਾ ਪਰਚਾ ਵੀ ਕਰਾਤਾ, ਸਾਨੂੰ ਜੇਲ੍ਹ ਵੀ ਕਰਾਤੀ।
ਹੂੰ
ਫਿਰ ਅਸੀਂ ਉਹ ਉਸੇ ਜਗ੍ਹਾ ਪਰਚੇ ਤੋਂ ਅਸੀਂ ਦੋ ਵਾਰੀ ਬਰੀ ਹੋਏ ਆ, ਦੋ ਵਾਰੀ ਬਰੀ ਹੋਏ, ਤੀਜੀ ਵਾਰ ਸਾਨੂੰ ਫੇਰ ਉਹਨੇ ਦੁਬਾਰਾ ਕੇਸ ਪਾ ਦਿੱਤਾ।
ਹੂੰ
ਸ਼ਿਸ਼ਨ ਕੋਰਟ ਦੇ ਵਿੱਚੋਂ ਦੋ ਵਾਰੀ ਅਸੀਂ ਬਰੀ ਹੋਏ ਆ। ਨਹੀਂ ਤਾਂ ਲੋਕੀ ਕਹਿੰਦੇ ਸ਼ਿਸ਼ਨ ਕੋਰਟ 'ਚ ਦੋ ਵਾਰੀ ਬਰੀ ਹੋ ਜੇ, ਤੀਜੀ ਵਾਰ ਕੇਸ ਨਹੀਂ ਉੱਥੇ ਪੈ ਸਕਦਾ।
ਅੱਛਾ ਜੀ।
ਇਹਨੇ ਤੀਜੀ ਵਾਰ ਫੇਰ ਕੇਸ ਉੱਥੇ ਪਾ।
ਹੂੰ
ਸਾਨੂੰ ਸਰ ਜੀ ਬਹੁਤ ਪਰੇਸ਼ਾਨ ਕਰਦਾ ਪਿਆ। ਸਾਡਾ ਇੰਨੇ ਸਾਲ ਹੋ ਗਏ ਨੇ ਦਰਖਾਸ਼ਾਂ, ਐਡੇ ਐਡਾ ਬੈਗ ਭਰਿਆ ਪਿਆ ਮੇਰੇ ਦਰਖਾਸ਼ਾਂ ਨਾਲ,
ਪੱਚੀ ਸਾਲ ਹੋ ਗਏ ਨੇ ਕਬਜ਼ਾ ਕੀਤਾ,
ਜੀ।
ਪੱਚੀ ਸਾਲ ਹੋ ਗਏ ਕਬਜ਼ਾ ਸਾਡਾ
ਕਿਸੇ ਨੇ ਸੁਣਾਈ ਨਹੀਂ ਕੀਤੀ।
ਪੱਚੀ ਸਾਲ ਦਾ ਕਬਜ਼ਾ।
ਹਾਂ, ਪੱਚੀ ਸਾਲ ਦਾ ਕੰਮ।
ਪੱਚੀ ਸਾਲ ਦਾ ਕਬਜ਼ਾ ਸਾਡਾ।
ਪਾਣੀ ਦਾ ਨਿਕਾਸ ਸਾਡਾ ਉਹ ਬੰਦ ਕਰਤਾ, ਚੂੜੇ ਸਾਰੇ ਸਾਨੂੰ ਉਹ ਦੱਸਦੇ।
ਚਲੋ ਠੀਕ ਹੈ ਪ੍ਰਧਾਨ ਸਾਹਿਬ, ਹੁਣ ਤੁਹਾਨੂੰ ਪ੍ਰਸ਼ਾਸਨ ਨੇ ਕੀ ਕਿਹਾ ਹੈ?
ਭਰੋਸਾ ਦਵਾਇਆ ਜੀ, ਮੰਗਲਵਾਰ ਨੂੰ ਅਸੀਂ ਆਪਣੀਆਂ ਪਾਰਟੀਆਂ ਲੈ ਕੇ ਜਾਵਾਂਗੇ, ਦੂਸਰੀਆਂ ਪਾਰਟੀਆਂ ਉਹ ਮੰਗਾਣਗੇ।
ਇਹਨਾਂ ਦੀ ਬੁੜੀ ਉਹਦੇ ਨਾਲ ਆਈ, ਉਹ ਵੀ।
ਇੱਕ ਵਾਰੀ ਅਸੀਂ ਪੁਲਿਸ ਦੇ ਨਾਲ ਕੋਆਪਰੇਟ ਕਰਨਾ ਚਾਹੁੰਦੇ ਹਾਂ ਵੀ ਸਾਡਾ ਇਨਸਾਫ ਮਿਲ ਜੇ। ਅੱਗੇ ਦੋ ਵਾਰ ਮੌਕਾ ਦਿੱਤਾ, ਲੇਕਿਨ ਸਾਨੂੰ ਉਮੀਦ ਤਾਂ ਹੈ ਨਹੀਂ। ਫਿਰ ਵੀ ਅਸੀਂ ਮਾਨਯੋਗ ਤੁਹਾਡੇ ਮੀਡੀਆ ਦੇ ਥਰੂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਬੁਰੇ ਨਹੀਂ ਹੈ, ਅਸੀਂ ਇਨਕਲਾਬੀ ਜ਼ਰੂਰ ਹੈਗੇ ਹਾਂ, ਲੇਕਿਨ ਅਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ।
ਜੀ ਜੀ ਜੀ।
ਟਾਈਮ ਜਿਹੜਾ ਹੈਗਾ ਉਹ ਦਿੱਤਾ ਜਾਏਗਾ। ਅੱਗੇ ਜਿਹੜਾ ਰਿਜ਼ਲਟ ਆਏਗਾ, ਮੰਗਲਵਾਰ ਦਾ ਟਾਈਮ ਦਿੱਤਾ ਗਿਆ, ਸੋਮਵਾਰ ਸਾਡਾ ਹੈਗਾ ਪ੍ਰੋਗਰਾਮ ਲੁਧਿਆਣੇ ਦੇ ਵਿੱਚ, ਤੇ ਮੰਗਲਵਾਰ ਤੋਂ ਬਾਅਦ ਚ ਜਿਹੜਾ ਇਹਨਾਂ ਨੇ ਸਾਨੂੰ ਰਿਜ਼ਲਟ ਦੇਣਾ, ਉਸ ਤੋਂ ਬਾਅਦ ਅਗਲਾ ਮੈਸੇਜ ਲਾਵਾਂਗੇ।